ਲੋਕਤੰਤਰ ਲਈ ਅੱਜ ਵੱਡਾ ਦਿਨ, ਚੌਵੀ ਦੇ ਦੰਗਲ ਲਈ ਹੋਵੇਗਾ ਚੋਣ ਤਰੀਕਾਂ ਦਾ ਐਲਾਨ। ਦੁਪਹਿਰੇ ਤਿੰਨ ਵਜੇ ਇਲੈਕਸ਼ਨ ਕਮਿਸ਼ਨ ਜਾਰੀ ਕਰੇਗਾ ਚੋਣਾਂ ਦਾ ਸਕੇਡਿਊਲ। ਤਰੀਕਾਂ ਦੇ ਐਲਾਨ ਨਾਲ ਹੀ ਲੱਗ ਜਾਵੇਗਾ ਚੋਣ ਜ਼ਾਬਤਾ। ਅੱਜ ਮਾਨ ਸਰਕਾਰ ਦੇ ਪੂਰੇ ਹੋ ਰਹੇ ਨੇ ਦੋ ਸਾਲ। ਇਸ ਖਾਸ ਮੌਕੇ ਸ਼ਹੀਦ ਭਗਤ ਸਿੰਘ ਦੇ ਪਿੰਡ ਖਟਕੜ ਕਲਾਂ 'ਚ ਨਤਮਸਤਕ ਹੋਣਗੇ ਸੀਐਮ ਭਗਵੰਤ ਮਾਨ। ਰੈਨੋਵੇਸ਼ਨ ਤੋਂ ਬਾਅਦ ਤਿਆਰ ਹੋਏ ਮਿਊਜ਼ੀਅਮ ਦਾ ਵੀ ਕਰਨਗੇ ਉਦਘਾਟਨ। ਅੱਜ ਦਿੱਲੀ ਦੀ ਰਾਊਜ਼ ਐਵਨਿਊ ਕੋਰਟ 'ਚ ਪੇਸ਼ ਹੋ ਸਕਦੇ ਨੇ ਕੇਜਰੀਵਾਲ। ਈਡੀ ਦੀ ਸ਼ਿਕਾਇਤ ਤੇ ਕੋਰਟ ਨੇ ਕੀਤਾ ਹੈ ਸਮਨ। ਕੱਲ ਸੈਸ਼ਨ ਕੋਰਟ ਨੇ ਰਾਹਤ ਦੇਣ ਤੋਂ ਕੀਤਾ ਸੀ ਇਨਕਾਰ। ਚੋਣ ਮੌਸਮ 'ਚ ਦਲ ਬਦਲੀਆਂ ਦਾ ਦੌਰ ਜਾਰੀ। ਕਾਂਗਰਸ ਵਿਧਾਇਕ ਡਾਕਟਰ ਰਾਜਕੁਮਾਰ ਚੱਬੇਵਾਲ ਆਪ 'ਚ ਹੋਏ ਸ਼ਾਮਲ, ਵਿਧਾਇਕੀ ਵੀ ਛੱਡੀ। ਹੁਸ਼ਿਆਰਪੁਰ ਤੋਂ ਲੋਕ ਸਭਾ ਲਈ ਮਿਲ ਸਕਦੀ ਹੈ ਆਪ ਦੀ ਟਿਕਟ। ਕਾਂਗਰਸ ਛੱਡ ਆਪ ਜਾਣ ਵਾਲੇ ਰਾਜਕੁਮਾਰ ਚੱਬੇਵਾਲ ਤੇ ਰਾਜਾ ਵੜਿੰਗ ਦਾ ਵਾਰ, ਕਿਹਾ ਜਿਹੜੇ ਸਿਰ ਤੇ ਕਰਜ਼ੇ ਦੀ ਪੰਡ ਚੁੱਕ ਕੇ ਪਹੁੰਚੇ ਸੀ ਵਿਧਾਨ ਸਭਾ, ਉਹੀ ਸਿਰ ਨੀਵਾਂ ਕਰਕੇ ਪਵਾ ਲਿਆ ਸ਼ਮੂਲੀਅਤ ਵਾਲਾ ਪਰਨਾ। ਸੁਖਬੀਰ ਸਿੰਘ ਬਾਦਲ ਵੱਲੋਂ ਪੰਜਾਬ ਬਚਾਓ ਯਾਤਰਾ ਜਾਰੀ। ਅੱਜ ਬਾਦਲ ਪਰਿਵਾਰ ਦੇ ਜੱਦੀ ਹਲਕੇ ਲੰਬੀ 'ਚ ਪਹੁੰਚੇਗੀ ਯਾਤਰਾ। ਕੱਲ ਬੱਲੂਆਣਾ ਤੇ ਮਲੋਟ ਤੋਂ ਕੀਤੀ ਸੀ ਸ਼ਕਤੀ ਪ੍ਰਦਰਸ਼ਨ। ਸੁਪਰੀਮ ਕੋਰਟ ਨੇ ਇਲੈਕਟੋਰਲ ਬੌਂਡ ਮਾਮਲੇ 'ਚ ਐਸਬੀਆਈ ਨੂੰ ਜਾਰੀ ਕੀਤਾ ਨੋਟਿਸ, ਕਿਹਾ ਹੁਕਮਾਂ ਦੇ ਬਾਵਜੂਦ ਨਹੀਂ ਦਿੱਤੀ ਪੂਰੀ ਜਾਣਕਾਰੀ, ਕਿਉਂ ਨਹੀਂ ਦਿੱਤੇ ਚੋਣ ਬੌਂਡ ਦੇ ਨੰਬਰਸ, ਸੋਮਵਾਰ ਤੱਕ ਮੰਗਿਆ ਜਵਾਬ। ਗੁਰਦਾਸਪੁਰ ਦੇ ਕੇਂਦਰ ਜੇਲ੍ਹ 'ਚ ਹੋਏ ਹੰਗਾਮੇ ਦੀ ਮੈਜਿਸਟ੍ਰੇਟ ਜਾਂਚ ਦੇ ਹੁਕਮ, ਐਸਡੀਐਮ ਕਰਨਗੇ ਜਾਂਚ, ਡੀਸੀ ਨੂੰ ਤਿੰਨ ਦਿਨ 'ਚ ਸੌਂਪਣਗੇ ਰਿਪੋਰਟ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ। News eighteen Punjab ਹਰਿਆਣਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਲੋਕਤੰਤਰ ਦੇ ਲਈ ਅੱਜ ਸਭ ਤੋਂ ਵੱਡਾ ਦਿਨ ਹੈ। ਜੇ ਅਸੀਂ ਗੱਲ ਕਰੀਏ ਭਾਰਤ ਦੀ ਤੇ ਭਾਰਤ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਹੈ। ਚੋਣ ਤਰੀਕਾਂ ਦਾ ਅੱਜ ਐਲਾਨ ਕੀਤਾ ਜਾਏਗਾ। ਦੱਸ ਕਿ ਚੋਣ ਕਮਿਸ਼ਨ ਦੁਪਹਿਰੇ ਤਿੰਨ ਵਜੇ ਸਕੇਡਿਊਲ ਜਾਰੀ ਕਰੇਗਾ। Chief Election Commission of India ਦੇ ਵੱਲੋਂ ਆ ਪੂਰਾ ਸਕੇਡਿਊਲ ਜਾਰੀ ਕੀਤਾ ਜਾਏਗਾ। ਤਿੰਨ ਵਜੇ ਅਹਿਮ ਪ੍ਰੈਸ ਕਾਨਫਰੰਸ ਹੋਏਗੀ ਤੇ ਤਰੀਕਾਂ ਦੇ ਐਲਾਨ ਦੇ ਨਾਲ ਹੀ ਚੋਣ ਜ਼ਾਬਤਾ ਲੱਗ ਜਾਏਗਾ, ਯਾਨੀ ਕਿ ਕੋਡ ਆਫ ਕੰਡਕਟ ਲੱਗ ਜਾਏਗਾ। ਇਸ ਤੋਂ ਬਾਅਦ ਕੋਈ ਵੀ ਫੈਸਲੇ ਜੋ ਸੂਬਾ ਸਰਕਾਰਾਂ ਨੇ ਉਹ ਨਹੀਂ ਲੈ ਸਕਦੀਆਂ। ਕਈ ਸੂਬਿਆਂ ਦੀਆਂ ਵਿਧਾਨ ਸਭਾ ਚੋਣਾਂ ਦਾ ਵੀ ਐਲਾਨ ਕੀਤਾ ਜਾ ਸਕਦਾ ਹੈ। ਜੇ ਅਸੀਂ ਮੌਜੂਦਾ ਸਮੇਂ ਦੀ ਗੱਲ ਕਰੀਏ, ਮੌਜੂਦਾ ਲੋਕ ਸਭਾ ਦਾ ਕਾਰਜਕਾਲ ਸੋਲਾਂ ਜੂਨ ਨੂੰ ਖਤਮ ਹੋ ਰਿਹਾ ਹੈ ਤੇ ਉਸ ਤੋਂ ਪਹਿਲਾਂ ਹੀ ਨਵੀਂ ਸਰਕਾਰ ਦੇ ਗਠਨ ਦਾ ਪ੍ਰੋਸੈਸ ਪੂਰਾ ਕਰਨਾ ਹੋਏਗਾ। ਤੇ ਲੋਕ ਸਭਾ ਚੋਣ ਦੇ ਨਾਲ ਹੀ ਜੋ ਸਟੇਟ ਅਸੈਂਬਲੀਜ਼ ਨੇ, ਆਂਧਰਾ ਪ੍ਰਦੇਸ਼, ਓਡੀਸ਼ਾ, ਸਿੱਕਿਮ ਤੇ ਅਰੁਣਾਚਲ ਪ੍ਰਦੇਸ਼ ਦੇ ਵਿਧਾਨ ਸਭਾ ਚੁਣਾਵ ਦੀਆਂ ਤਰੀਕਾਂ ਦਾ ਵੀ ਐਲਾਨ ਚੋਣ ਕਮਿਸ਼ਨ ਦੇ ਵੱਲੋਂ ਕੀਤਾ ਜਾ ਸਕਦਾ ਹੈ। ਇਸ ਦੇ ਨਾਲ ਹੀ ਜੰਮੂ ਕਸ਼ਮੀਰ 'ਚ ਚੋਣ ਹੋਗਾ ਕਿ ਨਹੀਂ, ਆ ਵੀ ਅੱਜ ਸਾਫ਼ ਹੋ ਜਾਏਗਾ। ਤੇ ਚੋਣ ਦੀ ਤਰੀਕਾਂ ਦੇ ਐਲਾਨ ਨਾਲ Election Commission of India ਦੇ ਵੱਲੋਂ ਕਿਹਾ ਗਿਆ ਕਿ ਸੋਸ਼ਲ ਮੀਡੀਆ ਪਲੇਟਫਾਰਮ ਤੇ ਇਸ ਦੀ ਲਾਈਵ ਸਟ੍ਰੀਮਿੰਗ ਵੀ ਕੀਤੀ ਜਾਏਗੀ। ਤੇ ਮਹਿਜ਼ ਅੱਠ ਘੰਟੇ ਦਾ ਸਮਾਂ ਰਹਿ ਚੁੱਕਿਆ ਹੈ। ਦੁਪਹਿਰੇ ਤਿੰਨ ਵਜੇ ਅਹਿਮ ਪ੍ਰੈਸ ਕਾਨਫਰੰਸ ਕੀਤੀ ਜਾਏਗੀ ਤੇ ਅੱਜ ਚੋਣ ਤਰੀਕਾਂ ਦਾ ਐਲਾਨ Election Commission of India ਦੇ ਵੱਲੋਂ ਕੀਤਾ ਜਾਏਗਾ। ਚੋਣ ਕਮਿਸ਼ਨ ਦੁਪਹਿਰੇ ਤਿੰਨ ਵਜੇ ਆਪਣਾ ਪੂਰਾ ਸਕੇਡਿਊਲ ਜਾਰੀ ਕਰੇਗਾ ਕਿ ਕਿੰਨੇ ਫੇਜ਼ਸ 'ਚ ਚੋਣਾਂ ਕਰਵਾਈਆਂ ਜਾਣੀਆਂ ਨੇ। ਤਰੀਕਾਂ ਦੇ ਐਲਾਨ ਦੇ ਨਾਲ ਹੀ ਚੋਣ ਜ਼ਾਬਤਾ ਵੀ ਲੱਗ ਜਾਏਗਾ।
ਤੇ ਲੋਕ ਸਭਾ ਚੋਣਾਂ ਤੋਂ ਪਹਿਲਾਂ ਪੀਐਮ ਨਰਿੰਦਰ ਮੋਦੀ ਨੇ ਦੇਸ਼ ਵਾਸੀਆਂ ਦੇ ਨਾਮ ਇੱਕ ਚਿੱਠੀ ਲਿਖੀ ਹੈ। ਪੀਐਮ ਮੋਦੀ ਨੇ ਦੇਸ਼ ਵਾਸੀਆਂ ਨੂੰ ਪਰਿਵਾਰਜਨ ਕਹਿ ਕੇ ਸੰਬੋਧਨ ਕੀਤਾ ਹੈ। ਦੇਸ਼ ਵਾਸੀਆਂ ਦੇ ਚੰਗੇ ਭਵਿੱਖ ਦੀ ਕਾਮਨਾ ਪੀਐਮ ਮੋਦੀ ਦੇ ਵੱਲੋਂ ਕੀਤੀ ਗਈ ਹੈ। ਚਿੱਠੀ ਸਰਕਾਰ ਦੀਆਂ ਦਸ ਸਾਲ ਦੀਆਂ ਪ੍ਰਾਪਤੀਆਂ ਦਾ ਜ਼ਿਕਰ ਪੀਐਮ ਨਰਿੰਦਰ ਮੋਦੀ ਨੇ ਕੀਤਾ। ਇਸ ਦੇ ਨਾਲ ਹੀ ਵਿਕਸਿਤ ਭਾਰਤ ਦੇ ਸੰਕਲਪ ਲਈ ਲੋਕਾਂ ਤੋਂ ਆਪਣਾ ਸਾਥ ਤੇ ਸੁਝਾਅ ਵੀ ਮੰਗਿਆ ਗਿਆ ਹੈ। ਇਸ ਵਿਚਾਲੇ ਪੀਐਮ ਨੇ ਲਿਖਿਆ ਹੈ ਕਿ ਯਕੀਨ ਹੈ ਤੁਹਾਡਾ ਸਮਰਥਨ ਲਗਾਤਾਰ ਮਿਲੇਗਾ। ਰਾਸ਼ਟਰ ਨਿਰਮਾਣ ਦੇ ਲਈ ਲਗਾਤਾਰ ਮਿਹਨਤ ਕਰਦੇ ਰਹਾਂਗੇ। ਸਰਕਾਰ ਦੀਆਂ ਯੋਜਨਾਵਾਂ ਤੇ ਜ਼ਰੂਰ ਦਿਓ ਆਪਣਾ ਵਿਚਾਰ। ਤੇ ਚਿੱਠੀ ਵੀ ਤੁਹਾਨੂੰ ਵਿਖਾ ਰਹੇ ਹਾਂ ਜੋ ਪੀਐਮ ਨਰਿੰਦਰ ਮੋਦੀ ਨੇ ਦੇਸ਼ ਵਾਸੀਆਂ ਦੇ ਨਾਮ ਲਿਖੀ ਹੋਈ ਹੈ। ਤੇ ਅੱਜ ਜੋ ਮੌਜੂਦਾ ਸਰਕਾਰ ਹੈ, ਇਸ ਦਾ ਕਾਰਜਕਾਲ ਖਤਮ ਹੋ ਰਿਹਾ ਹੈ। ਇਸ ਵਿਚਾਲੇ Election Commission of India ਦੇ ਵੱਲੋਂ ਚੋਣ ਤਰੀਕਾਂ ਦਾ ਐਲਾਨ ਕੀਤਾ ਜਾਏਗਾ। ਦੁਪਹਿਰੇ ਤਿੰਨ ਵਜੇ ਪ੍ਰੈਸ ਕਾਨਫਰੰਸ ਹੈ। ਇਸ ਦੇ ਵਿਚਾਲੇ ਕੋਡ ਆਫ ਕੰਡਕਟ ਲੱਗ ਜਾਏਗਾ ਤੇ ਪੀਐਮ ਨਰਿੰਦਰ ਮੋਦੀ ਨੇ ਉਸ ਤੋਂ ਪਹਿਲਾਂ ਦੇਰ ਰਾਤ ਅੱਜ ਚਿੱਠੀ ਦੇਸ਼ ਵਾਸੀਆਂ ਦੇ ਨਾਮ ਲਿਖੀ ਹੈ। ਦੇਸ਼ ਵਾਸੀਆਂ ਨੂੰ ਪਰਿਵਾਰਜਨ ਕਹਿ ਕੇ ਉਹਨਾਂ ਦੇ ਵੱਲੋਂ ਸੰਬੋਧਿਤ ਕੀਤਾ ਗਿਆ ਹੈ, ਸੰਬੋਧਨ ਕੀਤਾ ਹੈ। ਉਹਨਾਂ ਲਿਖਿਆ ਹੈ ਕਿ ਦੇਸ਼ ਵਾਸੀਆਂ ਦੇ ਚੰਗੇ ਭਵਿੱਖ ਦੀ ਕਾਮਨਾ ਉਹਨਾਂ ਦੇ ਵੱਲੋਂ ਕੀਤੀ ਗਈ ਹੈ। ਅੱਜ ਜ਼ਿਕਰ ਵੀ ਕੀਤਾ ਹੈ ਕਿ ਦਸ ਸਾਲ ਦੀਆਂ ਪ੍ਰਾਪਤੀਆਂ, ਜੋ ਸਰਕਾਰ ਦੀਆਂ ਦਸ ਸਾਲ ਦੀਆਂ ਪ੍ਰਾਪਤੀਆਂ ਨੇ, ਉਹਨਾਂ ਦਾ ਜ਼ਿਕਰ ਇਸ ਚਿੱਠੀ 'ਚ ਕੀਤਾ ਗਿਆ ਹੈ। ਖੱਬੇ ਪਾਸੇ ਤੁਹਾਨੂੰ ਤਸਵੀਰ ਵਿਖਾ ਰਹੇ ਹਾਂ ਉਹ ਚਿੱਠੀ ਦੀ ਜੋ ਪੀਐਮ ਨਰਿੰਦਰ ਮੋਦੀ ਨੇ ਦੇਸ਼ ਵਾਸੀਆਂ ਦੇ ਨਾਮ ਲਿਖੀ ਹੈ। ਇਸ ਦੇ ਵਿਚਾਲੇ ਵਿਕਸਿਤ ਭਾਰਤ ਦੇ ਸੰਕਲਪ ਲਈ ਲੋਕਾਂ ਤੋਂ ਸੁਝਾਅ ਤੇ ਸਾਥ ਵੀ ਪੀਐਮ ਨਰਿੰਦਰ ਮੋਦੀ ਦੇ ਵੱਲੋਂ ਮੰਗਿਆ ਗਿਆ।
इंतजार हो रहा है खत्म, होने जा रहा है शंखनाद।
ਸਜ ਚੁੱਕੀ ਹੈ ਸਿਆਸੀ ਬਿਸਾਤ, ਵੱਡੇ ਦਿੱਗਜ ਵੀ ਨੇ ਪੱਬਾਂ ਭਾਰ।
News18 Punjab ਦੀ ਟੀਮ ਵੀ ਹੈ ਤਿਆਰ।
ਚੋਣਾਂ ਦੇ ਐਲਾਨ ਤੇ ਮਹਾ ਕਵਰੇਜ ਸਿਰਫ News eighteen Punjab Haryana ਤੇ।
ਇਲੈਕਟੋਰਲ ਬੌਂਡ ਮਾਮਲੇ 'ਚ ਐਸਬੀਆਈ ਨੂੰ ਨੋਟਿਸ ਜਾਰੀ ਕੀਤਾ ਹੈ। ਆ ਨੋਟਿਸ ਸੁਪਰੀਮ ਕੋਰਟ ਦੇ ਵੱਲੋਂ ਜਾਰੀ ਕੀਤਾ ਹੈ। ਇਸ ਵਿਚਾਲੇ ਸੋਮਵਾਰ ਤੱਕ ਸੁਪਰੀਮ ਕੋਰਟ ਨੇ ਇਸ ਪੂਰੇ ਮਾਮਲੇ ਤੇ ਜਵਾਬ ਤਲਬ ਕੀਤਾ ਹੈ। ਚੀਫ ਜਸਟਿਸ ਆਫ ਇੰਡੀਆ ਨੇ ਕਿਹਾ ਕਿ ਹੁਕਮਾਂ ਦੇ ਬਾਵਜੂਦ ਵੀ ਪੂਰਾ ਡੇਟਾ ਨਹੀਂ ਦਿੱਤਾ ਗਿਆ। ਐਸਬੀਆਈ ਨੇ ਇਲੈਕਟੋਰਲ ਬੌਂਡ ਦੇ ਨੰਬਰ ਨਹੀਂ ਦਿੱਤੇ। ਦੱਸਦੇ ਕਿ ਸੁਪਰੀਮ ਕੋਰਟ ਦੇ ਆਦੇਸ਼ਾਂ ਤਹਿਤ ਕੁਝ ਦਿਨ ਪਹਿਲਾਂ ਐਸਬੀਆਈ ਨੇ ਇਲੈਕਸ਼ਨ ਕਮਿਸ਼ਨ ਨੂੰ ਚੁਣਾਵੀ ਚੰਦੇ ਦਾ ਡੇਟਾ ਸੌਂਪਿਆ ਸੀਗਾ, ਜਿਸ ਨੂੰ ਕੱਲ ਇਲੈਕਸ਼ਨ ਕਮਿਸ਼ਨ ਨੇ ਆਪਣੀ ਵੈਬਸਾਈਟ ਤੇ ਜਾਰੀ ਵੀ ਕਰ ਦਿੱਤਾ ਹੈ। ਤੇ ਇਲੈਕਟੋਰਲ ਬੌਂਡ ਖਰੀਦਣ ਵਾਲੀਆਂ ਕੰਪਨੀਆਂ ਦੇ ਨਾਂ ਜਨਤਕ ਨਹੀਂ ਕੀਤੇ ਗਏ। ਨਾਲ ਹੀ ਬੌਂਡ ਤੋਂ ਪੈਸਾ ਕੈਸ਼ ਕਰਵਾਉਣ ਵਾਲੀਆਂ ਪਾਰਟੀਆਂ ਦਾ ਵੀ ਵੇਰਵਾ ਦਿੱਤਾ ਗਿਆ ਹੈ। ਡੇਟੇ ਦੇ ਮੁਤਾਬਿਕ ਸਭ ਤੋਂ ਵੱਧ ਬੀਜੇਪੀ ਨੇ ਅੱਠ ਹਜ਼ਾਰ ਛੇ ਸੌ ਬੱਤੀ ਵਾਰ ਪੈਸਾ ਕਢਵਾਇਆ, ਕਾਂਗਰਸ ਨੇ ਤਿੰਨ ਹਜ਼ਾਰ ਇੱਕ ਸੌ ਛਿਆਲੀ ਵਾਰ ਪੈਸਾ ਕਢਵਾਇਆ। ਇਸ ਵਿਚਾਲੇ ਤ੍ਰਿਣਮੂਲ ਕਾਂਗਰਸ ਨੇ ਤਿੰਨ ਹਜ਼ਾਰ ਤਿੰਨ ਸੌ ਚਾਰ ਵਾਰ ਚੋਣ ਬੌਂਡ ਦਾ ਪੈਸਾ ਕਢਵਾਇਆ, ਆਮ ਆਦਮੀ ਪਾਰਟੀ ਨੇ ਦੋ ਸੌ ਪੰਤਾਲੀ ਵਾਰ ਤੇ ਇਸ ਵਿਚਾਲੇ ਸ਼੍ਰੋਮਣੀ ਅਕਾਲੀ ਦਲ ਨੇ ਤੇਤੀ ਵਾਰ ਬੌਂਡ ਕੈਸ਼ ਕਰਵਾਇਆ। ਤੇ ਅੱਜ ਪੂਰਾ ਡੇਟਾ ਸੀਗਾ ਆ ਬਾਰਾਂ ਅਪ੍ਰੈਲ ਦੋ ਹਜ਼ਾਰ ਉੱਨੀ ਤੋਂ ਲੈ ਕੇ ਚੌਵੀ ਜਨਵਰੀ ਦੋ ਹਜ਼ਾਰ ਚੌਵੀ ਤੱਕ ਦਾ ਡੇਟਾ ਹੈ। ਇਸ ਵਿਚਾਲੇ ਸੁਪਰੀਮ ਕੋਰਟ ਦੇ ਹੁਕਮਾਂ ਤੋਂ ਬਾਅਦ ਅਪਲੋਡ ਆ ਡੇਟਾ ਕੀਤਾ ਗਿਆ ਸੀਗਾ। ਇਲੈਕਸ਼ਨ ਕਮਿਸ਼ਨ ਨੇ ਚੁਣਾਵੀ ਚੰਦੇ ਵਾਲੇ ਡੇਟੇ ਨੂੰ ਆਪਣੀ ਵੈਬਸਾਈਟ 'ਚ ਦੋ ਪਾਰਟ ਵਿੱਚ ਅਪਲੋਡ ਕੀਤਾ ਹੈ। ਪਹਿਲੀ ਪੀਡੀਐਫ 'ਚ ਤਿੰਨ ਸੌ ਸੈਂਤੀ ਪੇਜਿਸ ਨੇ ਅਤੇ ਦੂਜੀ ਪੀਡੀਐਫ 'ਚ ਚਾਰ ਸੌ ਛੱਬੀ ਪੇਜਿਸ ਨੇ।
सुप्रीम कोर्ट के कॉन्स्टिट्यूशन बेंच ने इलेक्शन कमीशन की एप्लीकेशन सुनी, जिसमें उन्होंने बोला था कि जो इंफॉर्मेशन आपने पॉलिटिकल पार्टीज से मंगवाई थी कि पॉलिटिकल पार्टीज बताएं कि <clears throat> किसने उनको इलेक्टोरल बॉन्ड्स दिए, वो हमने सुप्रीम कोर्ट में ओरिजिनल सबमिट कर दी थी, तो हमारे पास उसकी कॉपी नहीं है, तो उसको हम अपलोड नहीं कर सकते जब तक वो कॉपी हमको वापस ना दी जाए। कोर्ट ने बोला अच्छा ठीक है, तो हम इसको डिजिटाइज खुद कर लेंगे और उसकी ओरिजिनल्स और डिजिटाइज कॉपी आपको कल तक दे देंगे और आप परसों तक उसको अपलोड कर दीजिए। उसके बाद कोर्ट ने खुद ये इशू रेज किया कि स्टेट बैंक ने जो इन्फॉर्मेशन दी उसमें जो बॉन्ड नंबर्स हैं जो हर एक जने ने खरीदे और जिस पार्टी ने वो बॉन्ड रिडीम करे उनके बॉन्ड नंबर्स नहीं दिए हैं। तो वो कुछ ऑर्डर पास करने जा रहे थे, लेकिन सॉलिसिटर जनरल ने बोला कि भाई स्टेट बैंक तो अभी है नहीं, उन वो पार्टी है नहीं, तो इसलिए उनको नोटिस इशू करे बगैर आप ऑर्डर मत पास करिए। तो उन्होंने स्टेट बैंक को नोटिस दिया है मंडे के लिए और मंडे को इसकी सुनवाई होगी कि स्टेट बैंक ने बॉन्ड नंबर्स क्यों नहीं बताए।
ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ 'ਚ ਦਲ ਬਦਲੀ ਦਾ ਦੌਰ ਲਗਾਤਾਰ ਜਾਰੀ ਹੈ, ਜਿਸ ਦੇ ਚਲਦਿਆਂ ਕਾਂਗਰਸ ਨੂੰ ਵੱਡਾ ਝਟਕਾ ਲੱਗਿਆ। ਹੁਸ਼ਿਆਰਪੁਰ ਤੋਂ ਵਿਧਾਇਕ ਡਾਕਟਰ ਰਾਜਕੁਮਾਰ ਚੱਬੇਵਾਲ ਅਸਤੀਫਾ ਦੇ ਕੇ ਆਪ 'ਚ ਸ਼ਾਮਲ ਹੋ ਗਏ।
ਕਹਿੰਦੇ ਨੇ ਕਿ ਸਿਆਸਤ ਦੇ ਵਿੱਚ ਜੋ ਨਜ਼ਰ ਆਉਂਦਾ ਹੈ, ਅਸਲ ਦੇ ਵਿੱਚ ਉਹ ਹੁੰਦਾ ਨਹੀਂ ਹੈ। ਸਿਆਸਤ ਦੇ ਵਿੱਚ ਕੋਈ ਨਾ ਤਾਂ ਪੱਕਾ ਦੁਸ਼ਮਣ ਹੁੰਦਾ ਹੈ ਤੇ ਨਾ ਹੀ ਪੱਕਾ ਦੋਸਤ। ਇਹ ਗੱਲ ਇੱਕ ਵਾਰ ਫਿਰ ਪੁਖਤਾ ਹੋ ਗਈ ਹੈ। ਕਾਂਗਰਸ ਦੇ ਵਿਧਾਇਕ ਰਾਜਕੁਮਾਰ ਚੱਬੇਵਾਲ, ਜੋ ਕਾਂਗਰਸ ਦੇ ਵੱਲੋਂ ਵਿਰੋਧੀ ਧਿਰ ਦੇ ਉਪ ਲੀਡਰ ਸਨ, ਵਿਧਾਨ ਸਭਾ ਸੈਸ਼ਨ ਦੇ ਦੌਰਾਨ ਵਿਰੋਧੀ ਧਿਰ ਦੀ ਖੂਬ ਭੂਮਿਕਾ ਨਿਭਾਉਂਦੇ ਹੋਏ ਨਜ਼ਰ ਆਏ। ਸੂਬੇ ਤੇ ਆਰਥਿਕ ਬੋਝ ਦਾ ਅਹਿਸਾਸ ਕਰਵਾਉਣ ਦੇ ਲਈ ਪੰਜ ਮਾਰਚ ਨੂੰ ਕਰਜ਼ੇ ਦੀ ਪੰਡ ਤੱਕ ਲੈ ਕੇ ਪਹੁੰਚੇ, ਸੱਤ ਮਾਰਚ ਨੂੰ ਸਦਨ ਦੇ ਅੰਦਰ ਸੰਗਲ ਤੱਕ ਲੈ ਕੇ ਪਹੁੰਚ ਗਏ ਤੇ ਪੰਦਰਾਂ ਮਾਰਚ ਨੂੰ ਤਾਂ ਪਿਕਚਰ ਪੂਰੀ ਹੀ ਬਦਲ ਗਈ। ਵਿਰੋਧੀ ਧਿਰ ਨੂੰ ਅਲਵਿਦਾ ਕਹਿੰਦੇ ਹੋਏ ਸਿੱਧਾ ਸੱਤਾ ਧਿਰ ਦੇ ਨਾਲ ਨਾਤਾ ਜੋੜ ਲਿਆ। ਕਾਂਗਰਸ ਛੱਡੀ, ਵਿਧਾਇਕੀ ਛੱਡੀ ਤੇ ਆਖਰ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ।
ਇਹ ਕਹਿੰਦੇ ਸੀ ਕਿ ਪੰਜਾਬ ਦੇ ਸਿਰੋਂ ਕਰਜ਼ੇ ਦੀ ਪੰਡ ਲਾਹਵਾਂਗੇ, ਪਰ ਦੋ ਸਾਲ ਦੇ ਵਿੱਚ ਸਾਥੀਓ ਇਹ ਜਿਹੜੀ ਕਰਜ਼ੇ ਦੀ ਪੰਡ ਆ ਇਹ ਸੱਤਰ ਹਜ਼ਾਰ ਕਰੋੜ ਹੋਣ ਵਾਲੀ ਆ। ਔਰ ਐਨੀ ਕਰਜ਼ੇ ਦੀ ਪੰਡ, ਐਡੀ ਵੱਡੀ ਪੰਡ ਕਦੇ ਵੀ ਕਿਸੇ ਦੀ ਸਰਕਾਰ ਦੇ ਸਮੇਂ ਨਹੀਂ ਚੜ੍ਹੀ।
ਜੋ ਉਹਨਾਂ ਦੀ ਸੋਚ ਹੈ ਕਿ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਔਰ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ, ਉਹਨਾਂ ਦੀ ਸੋਚ ਤੇ ਜਿਸ ਤਰ੍ਹਾਂ ਨਿਰੰਤਰ ਪਹਿਰਾ ਦਿੱਤਾ ਜਾ ਰਿਹਾ, ਮੈਂ ਉਸ ਤੋਂ ਪ੍ਰਭਾਵਿਤ ਹਾਂ, ਪਹਿਲੀ ਗੱਲ। ਔਰ ਦੂਸਰਾ, ਬਾਬਾ ਸਾਹਿਬ ਦਾ ਸੁਪਨਾ ਕਿ ਪੜੋ, ਜੁੜੋ ਤੇ ਸੰਘਰਸ਼ ਕਰੋ। ਸੋ ਸਕੂਲ ਐਜੂਕੇਸ਼ਨ ਤੇ ਜਿਸ ਨੀਤ ਦੇ ਨਾਲ, ਜਿਸ ਸੱਚੀ ਸੁੱਚੀ ਨੀਅਤ ਦੇ ਨਾਲ ਹੈਲਥ ਤੇ, ਐਜੂਕੇਸ਼ਨ ਤੇ ਔਰ ਵਿਮਨ ਇੰਪਾਵਰਮੈਂਟ ਤੇ ਹਰ ਵਰਗ ਨੂੰ ਨਾਲ ਲੈ ਕੇ ਚੱਲਣਾ, ਹਰ ਵਰਗ ਦੇ ਬਾਰੇ ਸੋਚ ਰੱਖਣਾ, ਇਹ ਮੈਂ ਸਮਝਦਾ ਕਿ ਬਹੁਤ ਵੱਡੀ ਸੋਚ ਹੈ। ਮੈਂ ਕਿਤੇ ਨਾ ਕਿਤੇ ਇਹਨਾਂ ਇਹਨਾਂ ਦੀ ਇਹਨਾਂ ਦੇ ਪਾਲਿਸੀਜ਼ ਤੋਂ ਪ੍ਰਭਾਵਿਤ।
ਲੋਕ ਸਭਾ ਚੋਣਾਂ ਤੋਂ ਪਹਿਲਾਂ ਡਾਕਟਰ ਚੱਬੇਵਾਲ ਨੇ ਸੱਤਾ ਧਿਰ ਦਾ ਪੱਲਾ ਫੜਿਆ ਤੇ ਖਬਰਾਂ ਨੇ ਕਿ ਆਪ ਚੱਬੇਵਾਲ ਨੂੰ ਹੁਸ਼ਿਆਰਪੁਰ ਲੋਕ ਸਭਾ ਹਲਕੇ ਤੋਂ ਟਿਕਟ ਦੇ ਸਕਦੀ ਹੈ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਇਸ ਤੋਂ ਪਹਿਲਾਂ ਨੌਂ ਮਾਰਚ ਨੂੰ ਗੁਰਪ੍ਰੀਤ ਜੀਪੀ ਵੀ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਸਨ, ਜਿਨ੍ਹਾਂ ਨੂੰ ਆਪ ਨੇ ਫਤਿਹਗੜ੍ਹ ਸਾਹਿਬ ਤੋਂ ਉਮੀਦਵਾਰ ਵੀ ਐਲਾਨ ਦਿੱਤਾ ਹੈ। ਤੇ ਹੁਣ ਜੀਪੀ ਵਾਲੇ ਟਰੈਕ ਤੇ ਡਾਕਟਰ ਚੱਬੇਵਾਲ ਨੇ ਵੀ ਸੱਤਾ ਧਿਰ ਨੂੰ ਚੁਣਨਾ ਹੀ ਬਿਹਤਰ ਸਮਝਿਆ। ਚੰਡੀਗੜ੍ਹ ਤੋਂ ਪੰਕਜ ਕਪਾਹੀ, News eighteen Punjab.
ਡਾਕਟਰ ਰਾਜਕੁਮਾਰ ਚੱਬੇਵਾਲ ਵੱਲੋਂ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਤੇ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਅਤੇ ਵਿਧਾਨ ਸਭਾ 'ਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਨਿਸ਼ਾਨੇ ਵੀ ਸਾਧੇ।
ਪਹਿਲੇ ਤੁਸੀਂ ਪੰਜ ਮੰਤਰੀ ਬੱਕਰੇ ਹਲਾਲ ਕਰਨ ਵਾਸਤੇ ਲੈ ਕੇ ਗਏ, ਉਹਨਾਂ ਦੇ ਚਿਹਰੇ ਮੋਹਰਿਆਂ ਤੇ ਰੰਗ ਉੱਡੇ ਨੇ।
ਇਸ ਤੋਂ ਵੱਡਾ ਕਾਂਗਰਸ ਪਾਰਟੀ ਕੀ ਚੀਜ਼ ਦੇ ਸਕਦੀ ਹੈ? ਤੁਹਾਨੂੰ ਡਿਪਟੀ ਲੀਡਰ ਬਣਾਤਾ ਪਾਰਟੀ ਦਾ, ਵਿਧਾਨ ਸਭਾ 'ਚ ਤੁਸੀਂ ਡਿਪਟੀ ਲੀਡਰ ਹੋ, ਔਰ ਜਿਸ ਪ੍ਰਕਾਰ ਦੇ ਹਾਲਾਤ ਹੋ ਗਏ, ਤੁਸੀਂ ਕਰਜ਼ੇ ਦੀ ਪੰਡ ਲੈ ਕੇ ਜਾ ਰਹੇ ਹੋ ਵਿਧਾਨ ਸਭਾ ਦੇ ਵਿੱਚ, ਫਿਰ ਤੁਸੀਂ ਸੰਗਲ ਲੈ ਕੇ ਜਾ ਰਹੇ ਹੋ ਭਗਵੰਤ ਸਿੰਘ ਮਾਨ ਹਰਾਂ ਵਾਸਤੇ। ਅੱਜ ਗਲਾ ਥੱਲੇ ਕਰਕੇ ਉਸੇ ਮਾਨ ਸਾਹਿਬ ਤੋਂ ਤੁਸੀਂ ਪਟਕਾ ਪਵਾ ਰਹੇ ਹੋ। ਮੈਂ ਸਮਝਦਾ ਕਿ ਕਹਿਣਾ ਨਹੀਂ ਚਾਹੀਦਾ, ਮਾਫੀ ਚਾਹੁੰਦਾ ਕਿ ਲੋਕਾਂ ਨੇ ਸ਼ਰਮ ਸ਼ਰਮ ਤਾਂ ਬਿਲਕੁਲ ਲਾਹ ਹੀ ਦਿੱਤੀ ਹੈ। ਕਿਵੇਂ ਫੇਸ ਕਰੋਗੇ?
ਪਹਿਲੇ ਤੁਸੀਂ ਪੰਜ ਮੰਤਰੀ ਬੱਕਰੇ ਹਲਾਲ ਕਰਨ ਵਾਸਤੇ ਲੈ ਕੇ ਗਏ, ਉਹਨਾਂ ਦੇ ਚਿਹਰੇ ਮੋਹਰਿਆਂ ਤੇ ਰੰਗ ਉੱਡੇ ਨੇ। ਸਾਰੇ ਮਹਿਸੂਸ ਕਰਦੇ। ਮੈਂ ਤੁਹਾਨੂੰ ਇਹ ਮੰਤਰੀ ਵੀਰਾਂ ਨੂੰ ਵੀ ਕਹਿਣਾ ਚਾਹੁੰਦਾ, ਇਹਨਾਂ ਤੁਹਾਨੂੰ ਸ਼ਹੀਦ ਵੀ ਕਰਾਣਾ, ਤੁਹਾਡੇ ਮਹਿਕਮੇ ਵੀ ਖੋਹਣੇ, ਕਿਉਂਕਿ ਇਹਨਾਂ ਦੇ ਮਹਿਕਮੇ ਦਾ ਸੌਦਾ ਤੇ ਨਵਿਆਂ ਨਾਲ ਹੋ ਰਿਹਾ। ਇਹਨਾਂ ਦੇ ਮਹਿਕਮਾ ਦਾ ਸੌਦਾ ਤੇ ਨਵੇਂ ਪੈਕੇਜ ਤਿਆਰ ਕੀਤੇ ਜਾਂਦੇ। ਇੱਕ ਪੈਕੇਜ ਤੇ ਅੱਜ ਚਲਾ ਗਿਆ, ਇਹਦੇ ਨਾਲ ਪੈਕੇਜ ਕੀ ਹੋਇਆ? ਮਾਲੀ ਮਦਦ, ਮੈਨੂੰ ਉਹ ਰਕਮ ਵੀ ਪਤਾ, ਉਹ ਮੈਂ ਕਿਸੇ ਟਾਈਮ ਲੇਟਰ ਡਿਸਕਲੋਜ਼ ਕਰਾਂਗਾ। ਬੜੀ ਭਾਰੀ ਰਕਮ ਦਾ ਸੌਦਾ ਕੀਤਾ ਗਿਆ। ਜਿਸ ਸੀਟ ਨੂੰ ਹੁਣ ਚੱਬੇਵਾਲ ਸਾਹਿਬ ਪਾਰਲੀਮੈਂਟ ਦੀ ਸੀਟ ਉਹਨਾਂ ਨੂੰ ਐਡਜਸਟ ਕੀਤੀ ਗਈ, ਜਿਹੜੀ ਸੀਟ ਤੋਂ ਅਸਤੀਫਾ ਦੇਣਗੇ ਇਹਨਾਂ ਦਾ ਛੋਟਾ ਭਾਈ ਲੜੇਗਾ। ਤੇ ਆਂਦੇ ਟਾਈਮ ਵਾਸਤੇ ਇਹ ਗੱਲ ਕਹੀ ਗਈ ਕਿ ਆ ਜਿਹੜੇ ਮੰਤਰੀ ਨੇ ਨਾ ਹਾਰੂਰ ਸਾਰਿਆਂ ਜਾਣਾ, ਇਹਨਾਂ ਦਾ ਕੋਈ ਇੱਕ ਅੱਧਾ ਚੰਗਾ ਮਹਿਕਮਾ ਵੀ ਤੁਹਾਨੂੰ ਦੇਵਾਂ।
ਉਧਰ ਸ਼ੇਰ ਸਿੰਘ ਘੁਬਾਇਆ ਨੇ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਪਾਰਟੀ ਛੱਡਣ ਦੀਆਂ ਚਰਚਾਵਾਂ ਤੇ ਸਪਸ਼ਟ ਕੀਤਾ ਕਿ ਉਹ ਪਾਰਟੀ ਨਹੀਂ ਛੱਡਣਗੇ ਤੇ ਕਾਂਗਰਸ 'ਚ ਰਹਿ ਕੇ ਹੀ ਚੋਣ ਲੜਨਗੇ।
ਨੋਟਿਸ 'ਚ ਆਇਆ ਕਿ ਕੁਝ ਮੇਰੇ ਸਿਆਸੀ ਦੁਸ਼ਮਣ ਜਿਹੜੇ ਆ, ਉਹ ਮੇਰੀਆਂ ਗਲਤ ਤਰ੍ਹਾਂ ਦੀਆਂ ਅਫਵਾਹਾਂ ਛੱਡ ਰਹੇ। ਕਦੇ ਕਹਿ ਰਹੇ ਕਿ ਘੁਬਾਇਆ ਪਰਿਵਾਰ ਅਕਾਲੀ ਦਲ ਤੋਂ ਟਿਕਟ ਲੈ ਰਿਹਾ, ਕਦੇ ਕਹਿ ਰਹੇ ਕਿ ਆਪ ਆਮ ਆਦਮੀ ਪਾਰਟੀ ਤੋਂ ਲੈ ਰਿਹਾ, ਕਦੇ ਬੀਜੇਪੀ ਤੋਂ, ਕਦੇ ਕਿਸੇ ਤੋਂ, ਕਦੇ ਕਿਸੇ ਤੋਂ। ਇਸ ਤਰ੍ਹਾਂ ਦੀਆਂ ਗਲਤ ਅਫਵਾਹਾਂ ਛੱਡਣ ਵਾਲੇ ਮੈਂ ਬੇਨਤੀ ਕਰਦਾ ਸਭ ਤੋਂ ਪਹਿਲਾਂ ਤਾਂ ਕਿ ਇਹੋ ਜਿਹੀਆਂ ਅਫਵਾਹਾਂ ਛੱਡਣ ਦੀ ਲੋੜ ਨਹੀਂ। ਸਾਡਾ ਪਰਿਵਾਰ ਕਦੇ ਦੋਗਲੀ ਨੀਤੀ ਨਾਲ ਨਾ ਕਦੇ ਚੱਲਿਆ ਤੇ ਨਾ ਚੱਲੇਗਾ। ਅਸੀਂ ਜਿੱਥੇ ਹੈ ਉੱਥੇ ਹੀ ਲੜਾਂਗੇ, ਉੱਥੇ ਹੀ ਮਰਾਂਗੇ। ਕਦੇ ਵੀ ਅਸੀਂ ਕਾਂਗਰਸ ਪਾਰਟੀ 'ਚ ਹੈਗੇ ਤਾਂ ਕਾਂਗਰਸ ਪਾਰਟੀ 'ਚ ਖੜੇ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਬਾਲ ਮੁਕੰਦ ਸ਼ਰਮਾ ਦੀ, ਜਿਨ੍ਹਾਂ ਨੂੰ ਵੱਡੀ ਜ਼ਿੰਮੇਵਾਰੀ ਦੇ ਨਾਲ ਨਵਾਜ਼ਿਆ ਗਿਆ ਹੈ। ਨਵੇਂ ਫੂਡ ਕਮਿਸ਼ਨਰ ਹੋਣਗੇ ਬਾਲ ਮੁਕੰਦ ਸ਼ਰਮਾ। ਦੱਸ ਕਿ ਮਾਨ ਸਰਕਾਰ ਦੇ ਵੱਲੋਂ ਆ ਨਿਯੁਕਤੀ ਕੀਤੀ ਗਈ ਹੈ। ਲੰਬਾ ਸਮੇਂ ਮਾਰਕਫੈੱਡ 'ਚ ਵੀ ਇਹਨਾਂ ਦੇ ਵੱਲੋਂ ਕੰਮ ਕੀਤਾ ਗਿਆ ਹੈ ਤੇ ਸਾਹਿਤ ਤੇ ਕਲਾ ਦੇ ਖੇਤਰ 'ਚ ਵੱਡਾ ਨਾਂ ਨੇ ਬਾਲ ਮੁਕੰਦ ਸ਼ਰਮਾ। ਜਸਵਿੰਦਰ ਭੱਲਾ ਦੇ ਨਾਲ ਮਿਲ ਕੇ ਕਈ ਕੈਸਟਾਂ ਵੀ ਇਹਨਾਂ ਦੇ ਵੱਲੋਂ ਕੀਤੀਆਂ ਗਈਆਂ। ਸੱਜੇ ਪਾਸੇ ਤਸਵੀਰ ਵਿਖਾਣੇ ਜਿਨ੍ਹਾਂ ਨੂੰ ਨਵੇਂ ਫੂਡ ਕਮਿਸ਼ਨਰ ਵੱਲੋਂ ਨਵਾਜ਼ਿਆ ਗਿਆ ਹੈ। ਪੰਜਾਬ ਸਰਕਾਰ ਦੇ ਵੱਲੋਂ ਆ ਨਿਯੁਕਤੀ ਕੀਤੀ ਗਈ ਹੈ। ਲੰਬਾ ਸਮੇਂ ਮਾਰਕਫੈੱਡ 'ਚ ਵੀ ਆਪਣੀਆਂ ਸੇਵਾਵਾਂ ਨਿਭਾ ਚੁੱਕੇ ਨੇ ਬਾਲ ਮੁਕੰਦ ਸ਼ਰਮਾ ਤੇ ਸਾਹਿਤ ਤੇ ਕਲਾ ਦੇ ਖੇਤਰ 'ਚ ਵੱਡਾ ਨਾਂ ਹੈ। ਮਹਾਠਗ ਅਮਨ ਸਕੋਡਾ ਗ੍ਰਿਫਤਾਰ ਕੀਤਾ ਗਿਆ ਹੈ। ਵੱਡੀ ਖਬਰ ਦਾ ਜ਼ਿਕਰ ਕਰ ਰਿਹਾ, ਦੱਸ ਕਿ ਵਾਰਾਣਸੀ ਤੋਂ ਪੁਲਿਸ ਨੇ ਕਾਬੂ ਕੀਤਾ ਹੈ, ਵਾਰਾਣਸੀ ਤੋਂ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ ਤੇ ਸੌ ਕਰੋੜ ਦੀ ਠੱਗੀ ਦਾ ਮੁਲਜ਼ਮ ਹੈ ਅਮਨ ਸਕੋਡਾ, ਜਿਸ ਨੂੰ ਕਿ ਗ੍ਰਿਫਤਾਰ ਕਰ ਲਿਆ ਗਿਆ ਹੈ। ਪੰਜਾਬ ਪੁਲਿਸ 'ਚ ਭਰਤੀ ਦੇ ਨਾਂ ਤੇ ਕਈ ਠੱਗੀਆਂ ਇਸ ਦੇ ਵੱਲੋਂ ਮਾਰੀਆਂ ਗਈਆਂ ਸੀਗੀਆਂ ਤੇ ਫਾਜ਼ਿਲਕਾ ਪੁਲਿਸ ਨੇ ਦੋ ਲੱਖ ਦਾ ਇਨਾਮ ਵੀ ਅਮਨ ਸਕੋਡਾ ਤੇ ਰੱਖਿਆ ਸੀਗਾ। ਤਸਵੀਰ ਤੁਹਾਨੂੰ ਵਿਖਾ ਰਹੇ, ਸੂਚਨਾ ਦੇਣ ਲਈ ਇਸ਼ਤਿਹਾਰ ਵੀ ਯਾਨੀ ਕਿ ਐਡਵਰਟਾਈਜ਼ਮੈਂਟ ਵੀ ਜਾਰੀ ਕੀਤੀ ਗਈ ਸੀਗੀ। ਠੱਗੀ ਦੇ ਮਾਮਲਿਆਂ 'ਚ ਵਾਂਟਡ ਸੀਗਾ ਅਮਨ ਸਕੋਡਾ ਤੇ ਹੁਣ ਇਸ ਨੂੰ ਕਾਬੂ ਕਰ ਲਿਆ ਗਿਆ ਹੈ, ਗ੍ਰਿਫਤਾਰ ਕਰ ਲਿਆ ਗਿਆ ਹੈ। ਵੱਡੀ ਗ੍ਰਿਫਤਾਰੀ ਵਾਰਾਣਸੀ ਤੋਂ ਕੀਤੀ ਗਈ ਹੈ ਤੇ ਪੁਲਿਸ ਨੇ ਦੱਸ ਦੇ ਕਿ ਲੁੱਕਆਊਟ ਸਰਕੂਲਰ ਵੀ ਇਸ ਦੇ ਖਿਲਾਫ ਜਾਰੀ ਕੀਤਾ ਸੀਗਾ। ਸਕੋਡਾ ਖਿਲਾਫ ਪੰਜਾਬ ਭਰ ਦੇ ਥਾਣਿਆਂ 'ਚ ਚੌਂਤੀ ਮਾਮਲੇ ਦਰਜ ਨੇ ਤੇ ਵੱਡੀ ਗ੍ਰਿਫਤਾਰੀ ਕਹਿ ਸਕਦੇ ਹਾਂ ਕਿ ਪੰਜਾਬ ਪੁਲਿਸ ਦੇ ਵੱਲੋਂ ਕੀਤੀ ਗਈ ਹੈ। ਮਹਾਠਗ ਅਮਨ ਸਕੋਡਾ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਵੱਡੀ ਗ੍ਰਿਫਤਾਰੀ ਵਾਰਾਣਸੀ ਤੋਂ ਕੀਤੀ ਗਈ ਹੈ। ਸੌ ਕਰੋੜ ਦੀ ਠੱਗੀ ਦਾ ਮੁਲਜ਼ਮ ਹੈ ਅਮਨ ਸਕੋਡਾ ਤੇ ਪੰਜਾਬ 'ਚ ਕਈ ਮਾਮਲੇ ਇਸ ਤੇ ਦਰਜ ਨੇ। ਇਸ ਦੇ ਵਿਚਾਲੇ ਦੋ ਲੱਖ ਦਾ ਇਨਾਮ ਵੀ ਇਸ ਦੇ ਵੱਲੋਂ ਐਲਾਨਿਆ ਗਿਆ ਸੀਗਾ। ਫਾਜ਼ਿਲਕਾ ਪੁਲਿਸ ਨੇ ਦੋ ਲੱਖ ਦਾ ਇਨਾਮ ਰੱਖਿਆ ਸੀਗਾ ਤੇ ਸੂਚਨਾ ਦੇਣ ਦੇ ਲਈ ਇਸ਼ਤਿਹਾਰ ਵੀ ਜਾਰੀ ਕੀਤਾ ਗਿਆ ਸੀ।
ਕੇ ਪ੍ਰਾਯੋਜਕ
U L O Education Moga, India's most trusted immigration consultancy.
इस न्यूज हेडलाइंस के प्रायोजक।
U L O Education Moga, India's most trusted immigration consultancy. C A A ਨੂੰ ਲੈ ਕੇ ਜਿੱਥੇ ਦੇਸ਼ 'ਚ ਸਿਆਸਤ ਗਰਮਾਈ ਹੋਈ ਹੈ, ਤਾਂ ਇੱਥੇ ਹੀ C A A ਦੀ ਸ਼ਰਨਾਰਥੀਆਂ ਦਾ ਪ੍ਰਦਰਸ਼ਨ ਜਾਰੀ ਹੈ। ਦਿੱਲੀ 'ਚ ਪਾਕਿਸਤਾਨ, ਅਫਗਾਨਿਸਤਾਨ ਤੇ ਬੰਗਲਾਦੇਸ਼ ਤੋਂ ਆਏ ਸ਼ਰਨਾਰਥੀਆਂ ਵੱਲੋਂ ਦੂਜੇ ਦਿਨ ਵੀ ਪ੍ਰਦਰਸ਼ਨ ਕੀਤਾ ਗਿਆ।
आपका यह कहना है कि दो हज़ार चौदह से पहले के लोगों को, जो आ चुके दो हज़ार चौदह से पहले, उनको बसाया जाएगा। मैं आपसे पूछना चाहता हूं, दो हज़ार चौदह के बाद आना बंद हो गया? दो हज़ार चौदह के बाद भी आ रहे हैं, अभी तक आ रहे हैं, रोज आ रहे हैं।
ਕੇਜਰੀਵਾਲ ਨੇ ਪਾਕਿਸਤਾਨ, ਅਫਗਾਨਿਸਤਾਨ ਤੇ ਬੰਗਲਾਦੇਸ਼ ਤੋਂ ਆਏ ਘੱਟ ਗਿਣਤੀ ਭਾਈਚਾਰੇ ਦੇ ਲੋਕਾਂ ਨੂੰ ਘੁਸਪੈਠੀਏ ਦੱਸਿਆ ਤਾਂ ਹੰਗਾਮਾ ਸ਼ੁਰੂ ਹੋ ਗਿਆ। ਭਾਰਤ ਵਿੱਚ ਆਏ ਇਹ ਸ਼ਰਨਾਰਥੀ ਸੜਕਾਂ ਤੇ ਉਤਰ ਆਏ। ਦਿੱਲੀ ਦੇ ਵਿੱਚ ਮੁੱਖ ਮੰਤਰੀ ਕੇਜਰੀਵਾਲ ਦੇ ਘਰ ਦੇ ਬਾਹਰ ਪ੍ਰਦਰਸ਼ਨ ਕੀਤਾ। ਪੁਲਿਸ ਰੋਕਣ ਦੀ ਕੋਸ਼ਿਸ਼ ਕਰਦੀ ਰਹੀ, ਪ੍ਰਦਰਸ਼ਨਕਾਰੀ ਅੱਗੇ ਵਧਣ ਦੀ ਤਮਾਸ਼ਾ ਹੁੰਦਾ ਰਿਹਾ। ਹੱਥਾਂ ਦੇ ਵਿੱਚ ਕਾਂਗਰਸ ਤੇ ਕੇਜਰੀਵਾਲ ਦੇ ਖਿਲਾਫ ਨਾਅਰਿਆਂ ਵਾਲੇ ਪੋਸਟਰ ਫੜੇ ਹੋਏ ਸਨ। ਸਵਾਲ ਇੱਕੋ ਸੀ ਕਿ ਮੁਸਲਿਮ ਦੇਸ਼ ਸਾਨੂੰ ਆਪਣਾ ਮੰਨਦੇ ਨਹੀਂ ਤੇ ਭਾਰਤ ਦੇ ਵਿੱਚ ਸਾਨੂੰ ਘੁਸਪੈਠੀਏ ਦੱਸਿਆ ਜਾ ਰਿਹਾ।
दो हज़ार तेरह में थे, पाँच साल की उम्र थी। वो हमें याद है, बचपन के दिन अब तक याद है कैसे आए हम। स्कूल में हमें पढ़ाई भी करने नहीं देते थे, वहाँ जाते थे बोलते थे तुम हिंदुस्तानी हो, यहाँ आए तो बोलते पाकिस्तानी है, पाकिस्तानी। हमारी पहली पीढ़ी भी तो यही थी, जैसे दादा दादी यही तो थे, यहाँ से भगाया, फिर वहां से कैसे भगाया? क्योंकि कांग्रेस हमें नहीं चाहते, हमें यहाँ रहना चाहे।
ਸੀ ਏ ਏ ਦਾ ਵਿਰੋਧ ਕਰਨ ਤੇ ਬੀਜੇਪੀ ਨੇ ਵੀ ਕਾਂਗਰਸ ਤੇ ਕੇਜਰੀਵਾਲ ਤੇ ਸਵਾਲ ਖੜੇ ਕੀਤੇ ਅਤੇ ਕਿਹਾ ਕਿ ਜਿਨ੍ਹਾਂ ਨੂੰ ਇਹ ਸ਼ਰਨਾਰਥੀ ਦੱਸਦੇ ਨੇ, ਉਹ ਅਣਵੰਡੇ ਭਾਰਤ ਦੇ ਲੋਕ ਨੇ।
वो भारत के बाशिंदे थे, एक जॉइंट भारत के बाशिंदे थे, आज भी वो भारत के बाशिंदे हैं। अगर वो देश जो धर्म के नाम पर बने इतने ही बेहतर देश थे, तो ये सब लोग वहां क्यों नहीं माइग्रेट कर गए? नहीं किए ना। सैंतालीस में जो लोग माइग्रेट किए उनकी क्या स्थिति है वो लोग जाने, वो लोग संभाले, अपने नए देश को संभाले, हम उनको भी बेस्ट विशेस कहते हैं। लेकिन जिस जिस कौम की वो रक्षा नहीं कर पाए, हिफाजत नहीं कर पाए, उसके पास जीने का अधिकार है या नहीं? या वो मर जाए या धर्मांतरित कर ले, क्या करे वो लोग? ये सी ए ए उनके लिए बना है।
ਦਿੱਲੀ ਦੇ ਵਿੱਚ ਕੇਜਰੀਵਾਲ ਦੇ ਘਰ ਦੇ ਬਾਹਰ ਸ਼ਰਨਾਰਥੀ ਪ੍ਰਦਰਸ਼ਨ ਕਰਦੇ ਰਹੇ, ਪਰ ਕੇਜਰੀਵਾਲ ਆਪਣੇ ਸਟੈਂਡ ਉੱਤੇ ਕਾਇਮ ਦਿਖਾਈ ਦੇ ਰਹੇ ਨੇ। ਕੇਜਰੀਵਾਲ ਨੇ ਫਿਰ ਤੋਂ ਦੁਹਰਾਇਆ, ਇਹਨਾਂ ਪਾਕਿਸਤਾਨੀਆਂ ਦੀ ਹਿੰਮਤ, ਪਹਿਲਾਂ ਸਾਡੇ ਦੇਸ਼ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਘੁਸਪੈਠ ਕੀਤੀ, ਸਾਡੇ ਦੇਸ਼ ਦਾ ਕਾਨੂੰਨ ਤੋੜਿਆ, ਇਹਨਾਂ ਨੂੰ ਜੇਲ੍ਹ ਵਿੱਚ ਹੋਣਾ ਚਾਹੀਦਾ ਸੀ। ਇਹਨਾਂ ਦੀ ਇੰਨੀ ਹਿੰਮਤ ਹੋ ਗਈ ਕਿ ਸਾਡੇ ਦੇਸ਼ ਦੇ ਵਿੱਚ ਵਿਰੋਧ ਪ੍ਰਦਰਸ਼ਨ ਕਰ ਰਹੇ ਨੇ, ਹੰਗਾਮਾ ਕਰ ਰਹੇ ਨੇ। ਸੀ ਏ ਏ ਆਉਣ ਤੋਂ ਬਾਅਦ ਪਾਕਿਸਤਾਨੀ ਤੇ ਬੰਗਲਾਦੇਸ਼ੀ ਸਾਰੇ ਦੇਸ਼ ਦੇ ਵਿੱਚ ਫੈਲ ਜਾਣਗੇ, ਲੋਕਾਂ ਨੂੰ ਪਰੇਸ਼ਾਨ ਕਰਨਗੇ। ਬੀਜੇਪੀ ਇਹਨਾਂ ਨੂੰ ਆਪਣਾ ਵੋਟ ਬੈਂਕ ਬਣਾਉਣ ਦੇ ਸਵਾਰਥ ਵਿੱਚ ਪੂਰੇ ਦੇਸ਼ ਨੂੰ ਮੁਸੀਬਤ ਦੇ ਵਿੱਚ ਧੱਕ ਰਹੀ ਹੈ। ਦੋ ਹਜ਼ਾਰ ਉੱਨੀ ਦੇ ਵਿੱਚ ਪਾਸ ਹੋਏ ਕਾਨੂੰਨ ਦਾ ਬੀਜੇਪੀ ਨੇ ਚੋਣਾਂ ਤੋਂ ਪਹਿਲਾਂ ਨੋਟੀਫਿਕੇਸ਼ਨ ਜਾਰੀ ਕੀਤਾ ਤਾਂ ਵਿਰੋਧੀ ਧਿਰਾਂ ਨੇ ਕਾਨੂੰਨ ਲਾਗੂ ਕਰਨ ਦੀ ਟਾਈਮਿੰਗ ਤੇ ਸਵਾਲ ਖੜੇ ਕੀਤੇ।
ਕਾਨੂੰਨ ਦੀਆਂ ਧਾਰਾਵਾਂ ਅਤੇ ਬੀਜੇਪੀ ਦੀ ਮਨਸ਼ਾ ਤੇ ਵੀ ਸਵਾਲ ਕੀਤੇ। ਪਰ ਕੇਂਦਰ ਸਰਕਾਰ ਦਾ ਤਰਕ ਹੈ ਕਿ ਮੁਸਲਿਮ ਦੇਸ਼ਾਂ ਦੇ ਵਿੱਚ ਸਤਾਏ ਹੋਏ ਘੱਟ ਗਿਣਤੀ ਭਾਈਚਾਰੇ ਦੇ ਲੋਕਾਂ ਨੂੰ ਨਾਗਰਿਕਤਾ ਦੇਣੀ ਕਿਸੇ ਵੀ ਪੱਖ ਤੋਂ ਗਲਤ ਨਹੀਂ ਹੈ। ਦਿੱਲੀ ਤੋਂ ਬਿਊਰੋ ਰਿਪੋਰਟ, News eighteen.
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਗੁਰਦਾਸਪੁਰ ਸੈਂਟਰਲ ਜੇਲ੍ਹ ਦੀ, ਜਿਸ ਤੇ ਕਿ ਬੀਤੇ ਦਿਨੀ ਹੰਗਾਮੇ ਦਾ ਮਾਮਲਾ ਸਾਹਮਣੇ ਆਇਆ ਸੀਗਾ ਤੇ ਹੁਣ ਇਸ ਪੂਰੇ ਮਾਮਲੇ ਦੀ ਮੈਜਿਸਟ੍ਰੇਟ ਜਾਂਚ ਦੇ ਹੁਕਮ ਜਾਰੀ ਕਰ ਦਿੱਤੇ ਗਏ ਨੇ। ਐਸਡੀਐਮ ਇਸ ਪੂਰੇ ਮਾਮਲੇ ਦੀ ਜਾਂਚ ਕਰਨਗੇ। ਡੀਸੀ ਨੇ ਕਿਹਾ ਡੀਸੀ ਨੇ ਕਿਹਾ ਕਿ ਤਿੰਨ ਦਿਨ 'ਚ ਰਿਪੋਰਟ ਸੌਂਪੀ ਜਾਵੇਗੀ। ਡਾਕਟਰਸ ਦੀ ਤਿੰਨ ਮੈਂਬਰੀ ਟੀਮ ਵੀ ਬਣਾਈ ਗਈ ਹੈ। ਹੁਣ ਜੇਲ੍ਹ 'ਚ ਸਥਿਤੀ ਪੂਰੀ ਤਰ੍ਹਾਂ ਕੰਟਰੋਲ 'ਚ ਹੈ। ਕੇਂਦਰ ਜੇਲ੍ਹ 'ਚ ਪੁਲਿਸ ਤੇ ਕੈਦੀਆਂ ਦੇ ਵਿਚਾਲੇ ਦੱਸ ਦਈਏ ਕਿ ਪਰਸੋਂ ਝੜਪ ਹੋਈ ਸੀਗੀ ਤੇ ਇਸ ਦੇ ਵਿਚਾਲੇ ਸੁਪਰਡੈਂਟ ਤੇ ਹਾਲਾਤਾਂ ਨੂੰ ਕੰਟਰੋਲ ਨਾ ਕਰਨ ਦੇ ਇਲਜ਼ਾਮ ਵੀ ਲੱਗੇ ਸੀਗੇ। ਕੈਦੀਆਂ ਤੇ ਹਵਾਲਾਤੀਆਂ ਨੇ ਜੇਲ੍ਹ ਦੇ ਅੰਦਰ ਹੀ ਭੰਨਤੋੜ ਕੀਤੀ ਸੀਗੀ ਤੇ ਕੈਦੀ ਜੋ ਸੀਗੇ ਜੇਲ੍ਹ ਦੀ ਛੱਤ ਤੇ ਚੜ੍ਹ ਗਏ ਸੀਗੇ ਤੇ ਅੱਗ ਵੀ ਉਹਨਾਂ ਦੇ ਵੱਲੋਂ ਲਗਾ ਦਿੱਤੀ ਗਈ ਸੀਗੀ। ਕਈ ਕੈਦੀ ਇਸ ਪੂਰੇ ਮਾਮਲੇ ਜ਼ਖਮੀ ਹੋਏ ਸੀਗੇ, ਹਾਲਾਂਕਿ ਜੋ ਪੁਲਿਸ ਮੁਲਾਜ਼ਮ ਨੇ ਉਹ ਵੀ ਜ਼ਖਮੀ ਹੋਏ ਸੀਗੇ ਤੇ ਹੁਣ ਇਸ ਪੂਰੇ ਮਾਮਲੇ ਤੇ ਮੈਜਿਸਟ੍ਰੇਟ ਜਾਂਚ ਦੇ ਹੁਕਮ ਦੇ ਦਿੱਤੇ ਗਏ।
ਇਹ ਸਾਰਾ ਜਿਹੜਾ ਇਨਸੀਡੈਂਟ ਹੈ, ਇਹ ਕਿਉਂ ਹੋਇਆ, ਕਿੰਨਾ ਕਾਰਨਾਂ ਕਰਕੇ ਹੋਇਆ, ਕੌਣ-ਕੌਣ ਲੋਕ ਇਹਦੇ ਵਿੱਚ ਰਿਸਪੌਂਸਿਬਲ ਸੀ, ਭਾਵੇਂ ਉਹ ਇਨਮੇਟ ਸੀ ਜਾਂ ਸਾਡੇ ਜਿਹੜੇ ਆਫੀਸਰ ਸੀਗੇ, ਤੇ ਅਗਾਂਹ ਤੋਂ ਇਸ ਤਰ੍ਹਾਂ ਦਾ ਜਿਹੜਾ ਹਾਦਸਾ ਹੈ ਜਾਂ ਇਸ ਤਰ੍ਹਾਂ ਦਾ ਇਨਸੀਡੈਂਟ ਹੈ ਉਹ ਨਾ ਹੋਵੇ, ਉਹਦੇ ਲਈ ਕੀ ਮੇਜਰਸ ਲਏ ਜਾ ਸਕਦੇ ਆ। ਇਹਦੇ ਲਈ ਮੇਰੇ ਵੱਲੋਂ ਸਰਕਾਰ ਦੀ ਪ੍ਰਵਾਨਗੀ ਉਪਰੰਤ ਇੱਕ ਮੈਜਿਸਟਰੀਅਲ ਇਨਕੁਆਇਰੀ ਜਿਹੜੀ ਆਰਡਰ ਕੀਤੀ ਗਈ ਹੈ, ਜਿਸ ਨੂੰ ਐਸਡੀਐਮ ਸਾਹਿਬ ਜਿਹੜਾ ਸੰਪੂਰਨ ਕਰਨਗੇ। ਉਹਨਾਂ ਨੇ ਅੱਜ ਤੋਂ ਹੀ ਜਿਹੜੀ ਇਨਕੁਆਇਰੀ ਹੈ ਉਹ ਸ਼ੁਰੂ ਵੀ ਕਰ ਦਿੱਤੀ ਹੈ। ਮੈਂ ਉਹਨਾਂ ਨੂੰ ਤਿੰਨ ਦਿਨਾਂ ਦਾ ਸਮੇਂ ਦਿੱਤਾ ਹੈਗਾ। ਇਸ ਦੇ ਨਾਲ ਹੀ ਅਸੀਂ ਜੇਲ੍ਹ ਦੇ ਵਿੱਚ ਇੱਕ ਤਿੰਨ ਮੈਂਬਰੀ ਡਾਕਟਰਾਂ ਦੀ ਟੀਮ ਵੀ ਅਪੁਆਇੰਟ ਕੀਤੀ ਹੈ, ਕਿਉਂਕਿ ਸਾਨੂੰ ਇਹ ਬਹੁਤ ਸੁਣਨ ਨੂੰ ਆ ਰਿਹਾ ਸੀ ਕਿ ਕੈਦੀਆਂ ਨੂੰ ਕੁਝ ਸਮੱਸਿਆਵਾਂ ਆਉਂਦੀਆਂ ਤੇ ਜਦੋਂ ਉਹਨਾਂ ਨੂੰ ਹਸਪਤਾਲ ਲੈ ਕੇ ਜਾਇਆ ਜਾਂਦਾ ਤੇ ਉੱਥੇ ਉਹਨਾਂ ਨੂੰ ਪੂਰਾ ਇਲਾਜ ਜਾਂ ਪੂਰੀ ਤਸੱਲੀ ਨਹੀਂ ਮਿਲਦੀ। ਤਾਂ ਅਸੀਂ ਇੱਕ ਸਰਜਨ, ਇੱਕ ਮੈਡੀਸਨ ਦੇ ਡਾਕਟਰ ਤੇ ਇੱਕ ਆਰਥੋ ਦੇ ਡਾਕਟਰ ਦੀ ਜਿਹੜੀ ਇੱਕ ਟੀਮ ਉੱਥੇ ਲਾਈ ਹੈ, ਜੋ ਅਗਲੇ ਇੱਕ ਹਫ਼ਤੇ ਤੱਕ।